ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਵਾਨੀ ਜੀ ਸਹਾਇ। ਸ੍ਰੀ ਮਾਇਆ ਲਛਮੀ ਜੀ ਸਹਾਇ। ਉਸਤਤਿ ਸ੍ਰੀ ਮਾਇਆ ਲਛਮੀ ਜੀ ਕੀ। ਸ੍ਰੀ ਮੁਖ ਵਾਕਿ ਪਾਤਸ਼ਾਹੀ 10ਵੀਂ। ਦੋਹਰਾ। ਛਾਇਆ ਰੂਪੀ ਹੋਇ ਕੈ ਬਿਚਰਤ ਸ੍ਰੀ ਗੋਪਾਲ। ਆਪਹਿ ਲਛਮੀ ਬਪ ਧਰੇ ਜੀਉ ਜੰਤ ਪ੍ਰਤਿਪਾਲ। ਚਉਪਈ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲੇਹੁ ਉਬਾਰ। ਰਹਾਉ। ਦੋਹਰਾ। ਆਦਿ ਭਵਾਨੀ ਈਸੁਰੀ ਮਾਇਆ ਜਾ ਕੋ ਨਾਮ। ਇਨ ਬਿਨ ਸਰੈ ਨ ਏਕ ਛਿਨ ਪੂਰਨ ਹੋਤ ਨ ਕਾਮ। ਸੁਖਦਾਇਕ ਮੰਗਲ ਕਰਨ ਪ੍ਰਤਿਪਾਲੇ ਬਹੁ ਭਾਂਤ। ਸੁਬੁੱਧ ਦੈਨ ਜੈ ਜੈ ਕਰਨ ਮਾਇਆ ਸ੍ਰੀ ਜਗਮਾਤ। ਬਿਸਨਪਦ ਸਾਰੰਗ ਛਪੈ। ਜਗ ਬੰਦਨ ਜਗਨਾਥ ਜਗਤ ਪਾਲਕ ਹਰਿ ਅੰਬੈ। ਪ੍ਰਜਾਨਾਥ ਜਗਨਾਥ ਸੇਵ ਰਛਕ ਜਗਦੰਬੈ। ਜਗ ਤਾਰਨ ਭੈ ਹਰਨ ਪ੍ਰਜਾਪਤ ਆਦਿ ਭਵਾਨੀ। ਮਾਇਆ ਕੋ ਬਪ ਧਾਰ ਜਗਤ ਮਹਿ ਅਲਖ ਲਖਾਨੀ। ਅਪਦ ਬਿਨਾਸਨ ਸੁਖ ਕਰਨ ਦਾਸ ਰਛਕ ਹਰਿ ਮਾਇਆ। ਤੀਨ ਲੋਕ ਸਭ ਬਸ ਕਰਨ ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੇ ਨ ਏਕ ਛਿਨ ਕਾਰਜ ਹੋਤ ਨ ਸਿੱਧ। ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਵ ਨਿਧ। ਅਘਾ ਦਰਿਦਰ ਨਿਵਾਰਣੀ ਭਵਹਾ ਜਾ ਕੋ ਨਾਮ। ਸਤਰ ਘਾਤਨੀ ਅਮਿਤ ਗਤ ਮਿੱਤਰਪਾਲ ਸੁਖ ਧਾਮ। ਮਨ ਬਾਂਛਤ ਫਲ ਦੇਤ ਹਰਿ ਭਗਤ ਆਪਨੋ ਜਾਨ। ਸੁਜਸ ਦੇਤ ਮੰਗਲ ਕਰਨ ਸਭ ਕੋ ਕਰ ਕਲਿਆਨ। ਦੀਨ ਬੰਧ ਜਗ ਤਾਰਣੀ ਮਾਇਆ ਬਪ ਹਰਿ ਰਾਇ। ਜੁਆਲ ਬਿਸਾਲ ਮੁਖ ਤੇ ਜਵਲਤ ਸੰਕਟ ਕਰੋ ਸਹਾਇ। ਮਹਿ ਪਾਲਨ ਜਗ ਮੰਡਨੀ ਖਲ ਖੰਡਨ ਜਗ ਮਾਤ। ਅਚਲ ਸਵਰੂਪ ਅਨੂਪ ਗਤ ਮਾਇਆ ਸ੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ ਸਿੱਖਿਅਨ ਕੇ ਪ੍ਰਤਿਪਾਲ। ਮੁਕਤ ਦੈਨ ਰੱਛਿਆ ਕਰਨ ਮਾਇਆ ਸ੍ਰੀ ਗੋਪਾਲ। ਦਾਨ ਦੇਨ ਬਹੁ ਜਗਤ ਕੋ ਪ੍ਰਤਿਪਾਲੇ ਬਹੁ ਭਾਂਤ। ਕਾਲ ਰਛ ਜਗ ਪਾਲਨੀ ਬਿਦਨਾ ਸ੍ਰੀ ਪ੍ਰਭਨਾਥ। ਦਇਆ ਕਰਨ ਕਿਲਬਿਖ ਹਰਨ ਮਾਇਆ ਅਛਲ ਸਰੂਪ। ਬਿਆਧ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਛ ਕਰਨ ਸਭ ਜਾਨ। ਦੀਨ ਨਿਵਾਜਨ ਭੈ ਹਰਨ ਕਰੁਣਾ ਨਿਧ ਭਗਵਾਨ।
ਸਿੱਧ ਕਰਨ ਮੰਗਲ ਸਬਨ, ਵਿਆਪਕ ਸਕਲ ਸੰਸਾਰ। 84 ਜੋਇਨ ਕਟਤ, ਸਿਮਰਤ ਸ੍ਰੀ ਸੋ ਮੁਰਾਰ। ਸੋਰਠਾ। ਧਨ ਦਾਇਕ ਦਿਬਿ ਦੇਨ, ਪ੍ਰਜਾ ਪਾਲਨੀ ਪ੍ਰਜਾਪਤ। ਕੁਮਤ ਨਾਸ ਮਤ ਦੇਨ, ਅਮਿਤ ਤੇਜ ਅਮਿਤੋਜ ਗਤ। ਬਿਸਨਪਦ ਸਾਰੰਗ ਛਪੈ ਛੰਦ। ਨਵਲਨਾਥ ਨਿਰਬਾਨ, ਸੁਬੁੱਧ ਦਾਇਕ ਮੰਗਲ ਕਰ। ਕਾਲ ਬਿਨਾਸਨ ਰਹਿਤ ਕਾਲ, ਸੁਤ ਦਾਇਕ ਨਰ ਹਰ। ਕਰੁਣਾ ਨਿਧ ਸੋ ਕਿਰਪਾਲ, ਕਲਪ ਬ੍ਰਿਛ ਜਾ ਕੀ ਛਾਇਆ। ਸੋ ਨਾਥ ਨਿਰੰਜਨ ਨਰ ਹਰੀ, ਸਭ ਜਗਤ ਸਹਾਇਆ। ਮਾਇਆ ਬਪ ਜਗ ਮਾਹਿ, ਦੁਖ ਹਰਤਾ ਸਭ ਜਗਤ ਕੀ। ਜਿਸ ਸੁਨੀਅਤ ਦੁਖ ਜਾਹਿ, ਜਸ ਪੂਰਨ ਹਰ ਲਛਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ, ਮੋਹਨ ਸਕਲ ਸੰਸਾਰ। ਰਿਜਕ ਦੇਨ ਸਭ ਜਗਤ ਕੋ, ਜਸ ਪੂਰਨ ਭੰਡਾਰ। ਛਪੈ ਛੰਦ। ਅਘ ਕੰਦਨ ਭਵ ਹਰਨ, ਜੋਗ ਜਵਾਲਾ ਛਤਰੀ ਬ੍ਰਿਤ। ਧਰਮ ਧੁਜਾ ਫਰ ਹਰਤ, ਧਰਮ ਮੂਰਤ ਧਰਮਾ ਕ੍ਰਿਤ। ਅਸੀ ਪਾਨ ਅਸ ਕੇਤ, ਖੜਗ ਧੁਜ ਧਰਮ ਧਨੁਰ ਧਰ। ਅਕਾਲ ਮੂਰਤ ਅਨਭਉ ਪ੍ਰਕਾਸ, ਅਮਿਤੋਜ ਅਟਲ ਬਰ। ਨਿਹਕਲੰਕ ਨਿਰਬਾਨ, ਅਬਚਲ ਸਵਰੂਪ ਅਨੁਭਵ ਜੁਗਤ। ਨਿਰਾਕਾਰ ਨਿਰਬਿਆਧ, ਮਦਨ ਮੂਰਤ ਬਿਦਿਆ ਸੁਪਤ। ਛਪੈ ਛੰਦ। ਨਵ ਧਨ ਨਵਲ ਕਿਸੋਰ, ਅਮਰ ਗਤ ਜਾ ਕੀ ਬਾਨੀ। ਅਤਿ ਸੁੰਦਰ ਛਬ ਧਰੇ, ਪ੍ਰਜਾਪਤ ਜੁਆਲਾ ਰਾਨੀ। ਧਰਮ ਸਿੰਧ ਕਲਿਆਨ, ਸੁਧਾ ਗਤ ਮਾਇਆ ਕਰਨੀ। ਏਕ ਦ੍ਰਿਸ਼ਟ ਭਵ ਤਰਤ, ਜਾਸ ਗਤ ਊਨਵ ਤਰਨੀ। ਕਲਾ ਧਾਰ ਸਭ ਮਧਿ ਰਾਜਤ, ਗਾਜਤ ਕੇਹਰ ਸਮ। ਨੂਪਰ ਚਰਨ ਅਪਾਰ, ਧੁਨ ਸੁਨੀਅਤ ਬਾਜੇ ਸੋ ਜਮ। ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ, ਜਿਸ ਦੇਵੇ ਸੋ ਪਾਵਹੀ। ਸ੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਧਿਆਵਹੀ। ਦਇਆ ਰੂਪ ਭਗਵੰਤ, ਦਰਿਦਰ ਨਿਵਾਰਨ ਸੁਖ ਕਰਨ। ਮੰਗਲ ਰੂਪ ਅਨੰਤ, ਅਪਦ ਬਿਨਾਸਨ ਜੈ ਕਰਨ। ਲੋਕ ਚਤੁਰਦਸ ਨਾਥ, ਰਮਾ ਰਾਵ ਸਭ ਜਗਤ ਕੀ। ਦੀਨਾ ਨਾਥ ਅਨਾਥ, ਮਇਆ ਕਰੋ ਇਸ ਪਤਿਤ ਕੀ। ਮੈਂ ਧਰ ਓਟ ਨ ਔਰ, ਪਏ ਦੁਆਰ ਮਾਇਆ ਹਰੀ। ਦੂਸਰ ਨਾਹੀ ਠੌਰ, ਕਿਸ ਕੋ ਜਾਚੋ ਨਰਹਰੀ। ਹਰਹੁ ਦੀਨ ਅਪਦਾ ਹਰੀ, ਮਿਹਰ ਉਪਾਵਹੁ ਦੁਖ ਹਰੋ। ਮਇਆ ਕਰੋ ਇਸ ਪਤਿਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਹੇ ਮਾਇਆ ਜਗ ਤਾਤ। ਤੁੱਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲੇਹੁ ਰਘੁਨਾਥ।
ਕਰਮਹੀਨ ਮਤਹੀਨ ਹਉ ਅਲਪ ਬੁੱਧ ਮਤ ਥੋਰ। ਮਹਾ ਪਤਿਤ ਦੁਖੀਆ ਅਧਿਕ ਚਿਤਵਹੁ ਅਪਨੀ ਓਰ। ਮਿਹਰ ਨਜ਼ਰ ਕੀ ਫਜ਼ਲ ਸੇ ਚਿਤਵਹੁ ਦੀਨ ਦਇਆਲ। ਮੀਨ ਤਪਤ ਜਲ ਦੇਹੁ ਹਰ ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ ਕਲਪ ਬ੍ਰਿਛ ਜਿਹ ਛਾਹ। ਸਿੱਧ ਰੂਪ ਅਨਹਦ ਸਬਦ ਜਿਹ ਸਮ ਦੂਸਰ ਨਾਹ। ਚਾਰਣੀ ਦੋਹਰਾ। ਸ੍ਰੀ ਮਾਇਆ ਜਗ ਮੋਹਨੀ ਨਿਹਕਲੰਕ ਜਿਹ ਰੂਪ। ਤੀਨ ਲੋਕ ਬੰਦਤ ਚਰਨ ਬ੍ਰਹਮਾ ਬਿਸਨ ਅਨੂਪ। ਬਿਸਨਪਦ ਸਾਰੰਗ ਛਪੈ ਸੇਸ ਸਹਸ ਫਨ ਰਟਤ। ਤੁਦਿਅਪ ਤੁਮ ਅੰਤ ਨ ਪਾਵਤ। ਨੇਤ ਨੇਤ ਸਭ ਕਹਿਤ ਬੇਦ ਸੁਰ ਨਰ ਮੁਨ ਧਿਆਵਤ। ਚਿਤ ਚਿੰਤਾ ਨਰ ਹਰਤ ਮਾਇ ਇਛਿਆ ਪੂਰਨ ਜਗ। ਕਲ ਮਲ ਅਘ ਸਭ ਹਰਤ ਮੁਖ ਮੰਡਲ ਨਵ ਤਨ ਛਬ। ਕਵਲ ਨੈਣ ਸੋ ਨਿਰਪਣ ਨਿਰਪਤ ਕਟ ਕੇਹਰ ਮ੍ਰਿਗ ਲੋਚਨੀ। ਕਦਲ ਸੁਜੰਗ ਆਜਾਨ ਬਾਹ ਪ੍ਰਜਾਪਾਲ ਦੁਖ ਮੋਚਨੀ। ਵੱਡਾ ਦੋਹਰਾ। ਹੈ ਚਤੁਰ ਬਾਹੁ ਅਸਟਾਕਰੀ ਨਾਰਸਿੰਘ ਜਹ ਕੇ ਭੇਸ। ਪ੍ਰਹਿਲਾਦ ਉਬਾਰਿਓ ਦੁਖ ਹਰਿਓ ਹਰਨਾਖਸ ਹਰਿਓ ਨਰੇਸ। ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ ਛੇਮ ਕਰਨ ਹਰਿ ਰਾਇ। ਸ੍ਰੁਤ ਬਚਨੀ ਸ੍ਰੁਤ ਕਰਨ ਹਰ ਸਭ ਕੋ ਕਰੋ ਸਹਾਇ। ਬਿਸਨਪਦ ਗਉਰੀ। ਛੇਮ ਕਰਨ ਇਛ ਪੁਜਨ ਅਮਰ ਧਨ ਬ੍ਰਿਤ ਮਹੀ ਧਰ। ਰਛ ਕਰਨ ਭੈ ਹਰਨ ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ ਜਗਤ ਮਹਿ ਪ੍ਰਗਟ ਭਵਾਨੀ। ਮਾਇਆ ਨਾਮ ਅਪਾਰ ਜਗਤ ਮਹਿ ਪ੍ਰਗਟ ਭਵਾਨੀ। ਸੰਕਟ ਦਰਿਦਰ ਅਪਦਾ ਹਰਨ ਪੀਰ ਤ੍ਰੈ ਲੋਕ ਪਛਾਨੀ। ਦੀਨਾ ਨਾਥ ਸਨਾਥ ਸਭਨ ਪ੍ਰਤਪਾਲ ਕਰਈਆ। ਜਗ ਬੰਦਨ ਭੈ ਹਰਨ ਮਾਏ ਦੁਧ ਪੂਤ ਦਿਵਈਆ। ਮਨ ਬਾਂਛਤ ਫਲ ਦੇਤ ਬਿਰਦ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ ਧਰਮ ਬ੍ਰਿਤ ਅਪਦ ਮਿਟਈਆ। ਇੰਦਰ ਸੋਰਠਾ। ਮਾਇਆ ਅਛਲ ਅਪਾਰ ਮੋਛ ਕਰਨ ਸੰਕਟ ਹਰਨ। ਬਿਦਨਾ ਸਕਲ ਸੰਸਾਰ ਰਿਜਕ ਦੇਨ ਇਛਿਆ ਪੁਜਨ। ਰਸਾਲ ਦੋਹਰਾ। ਸੁਖਦ ਦੇਨ ਅਨਹਦ ਕਰਨ ਜੈ ਜੈ ਮੰਗਲ ਰੂਪ। ਅਬਿਨਾਸੀ ਅਬਚਲ ਸਦਾ ਬਿਦਨਾ ਬ੍ਰਹਮ ਸਰੂਪ। ਦ੍ਰਬਿ ਉਪਾਵਨ ਕੇ ਨਮਿਤ ਸਿਮਰੋ ਸ੍ਰੀ ਜਗ ਮਾਏ। ਆਦ ਅੰਤ ਰੱਛਿਆ ਕਰਨ ਸਭ ਕੋ ਕਰੋ ਸਹਾਇ।
ਅਗਮ ਰੂਪ ਮਾਇਆ ਹਰੀ, ਪਰਮ ਸਿੱਧ ਕੀ ਖਾਨ। ਕੁਮਤ ਬਿਨਾਸਨ ਜੈ ਕਰਨ, ਦਾਤਾ ਸਗਲ ਜਹਾਨ। ਦੂਖ ਨਿਵਾਰਨ ਅਘ ਹਰਨ, ਦੀਨ ਦਿਆਲ ਕਿਰਪਾਲ। ਸਰਣ ਪਰੇ ਕੀ ਰਾਖਤੀ, ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ, ਭਵ ਖੰਡਨ ਜਗ ਮਾਤ। ਸ੍ਰਿਸ਼ਟ ਉਪਾਵਨ ਜਗ ਕਰਨ, ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ, ਕਰੁਣਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ, ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ। ਦੋਹਰਾ। ਬਿਧਨਾ ਸਕਲ ਸੰਸਾਰ ਕੀ, ਸਿਰਜਾ ਧਰਨ ਆਕਾਸ। ਚੰਦ ਸੂਰਜ ਦੁਇ ਦੀਵੜੈ, ਕੀਨੇ ਬਿਬਿਧ ਪ੍ਰਕਾਸ। ਬ੍ਰਹਮਾ ਬਿਸ਼ਨ ਉਪਾਇ ਕੈ, ਕੀਨੀ ਸਕਤ ਪਸਾਰ। ਕੋਟ ਤੇਤੀਸਾ ਸੁਰ ਭਏ, ਨਾਲੇ ਇੰਦਰ ਭੁਆਰ। ਸੁਰ ਨਰ ਮੁਨ ਗੰਧਰਬ ਰਚੇ, ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ, ਰਾਹੋ ਨਿਛਤਰ ਗ੍ਰਿਹ ਹੇਤ। ਛਪੈ ਛੰਦ। ਸਪਤ ਸਿੰਧ ਸਤ ਦੀਪ, ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ, ਮੇਰ ਹਿਮ ਭੂਮ ਰਚਾਇਓ। ਪਸ ਪੰਛੀ ਜਲ ਜੀਵ, ਅਨਲ ਗਗਨੰਤਰ ਕੀਨਾ। ਅੰਡਜ ਜੇਰਜ ਸੇਤਜ, ਉਤਭੁਜ ਪ੍ਰਗਟ ਸੋ ਕੀਨਾ। ਨਰਕ ਸੁਰਗ ਚਹੁ ਜੁਗ ਬਨੇ, ਰਾਤਰ ਦਿਨਸ ਪਲ ਮਾਸ। ਪਵਨ ਪਾਨੀ ਬੈਸੰਤਰੋ, ਠਾਕੁਰ ਚੇਰੋ ਦਾਸ। ਦੋਹਰਾ। ਦੁਖ ਸੁਖ ਦੁਇ ਕੱਪਰੇ ਬਨੇ, ਮਾਨੁਖ ਕਾ ਬਿਵਹਾਰ। ਧਰਮ ਪਾਪ ਸਾਖੀ ਦੋਊ, ਬਿਧਨਾ ਠਟਿਓ ਅਪਾਰ। ਕਨਕ ਦੋਹਰਾ। ਜਾਤ ਜਾਤ ਰਚਨਾ ਭਈ, ਸਭ ਮਹਿ ਆਪ ਖਿਲੰਤ। ਨੀਚ ਊਚ ਮਹਿ ਆਪ ਹਰ, ਬਿਰਲਾ ਕੋਇ ਬੁਝੰਤ। ਰਾਵ ਰੰਕ ਪ੍ਰਜਾ ਭਈ, ਗ੍ਰਾਮ ਨਗਰ ਸਭ ਦੇਸ। ਭੂਪ ਛਤਰਪਤ ਤੇਜ ਬਰ, ਸੂਰੇ ਜੋਧ ਨਰੇਸ। ਖੱਤਰੀ ਬ੍ਰਾਹਮਣ ਸੂਦ ਵੈਸ, ਚਾਰ ਵਰਨ ਕੀ ਖਾਨ। ਮਾਇਆ ਸੁਪਨ ਸੁਖੋਪਤੀ, ਪੁੰਨ ਦਾਨ ਇਸਨਾਨ। ਬਲੀ ਤਪੀ ਜੋਗੀ ਕੀਏ, ਜਟਾ ਜੂਟ ਨਖ ਧਾਰ। ਗ੍ਰਹੀ ਜਤੀ ਜਾਪੀ ਹੁਏ, ਨਾਨਾ ਬਿਧ ਬੈਪਾਰ। ਸੁਰ ਨਰ ਮੁਨ ਦੇਵੀ ਬਨੇ, ਆਪ ਬਨੇ ਅਵਤਾਰ। ਰਤਨ ਲਾਲ ਹੀਰਾ ਮੁਕਤ, ਕੰਚਨ ਰੂਪ ਸੁਧਾਰ। ਸਭ ਮਹਿ ਤੁਹੀ ਨਿਰੰਜਨਾ, ਊਨੀ ਠਾਉਰ ਨ ਕੋਇ। ਘਟ ਘਟ ਮਹਿ ਬਿਚਰੇ ਪ੍ਰਭੂ, ਨਾ ਕੋਇ ਹੁਆ ਨਾ ਹੋਇ। ਰਹਾਉ। ਚਾਰ ਬੇਦ ਖਟ ਅਸ਼ਟ ਦਸ, ਬਿਧਨਾ ਰਚ ਬਿਸਥਾਰ। ਤੀਨ ਲੋਕ ਰਚਨਾ ਭਈ, ਕਰਤਾ ਸਿਰਜਨਹਾਰ। ਤੁਮ ਬਿਨ ਸਰੇ ਨ ਏਕ ਛਿਨ, ਤੁਮ ਸਭ ਜੀਅਨ ਪਰਾਨ।
ਤੁਮ ਕਰਤਾ ਸਭ ਜਗਤ ਕੀ, ਤੁਮ ਹੀ ਤੇ ਸਭ ਮਾਨ। ਰਹਾਉ। ਕਰਮ ਧਰਮ ਸੁਚ ਨੇਮ ਜਪ, ਖਟ ਕਰਮਨ ਕੀ ਰੀਤ। ਸੰਨਿਆਸੀ ਪੁਨ ਸੁਰਤ ਧੁਨ, ਨਟ ਨਾਟਕ ਸੰਗੀਤ। ਜੰਤਰ ਮੰਤਰ ਤੰਤਰਨ ਭਈ, ਥਿਤ ਵਾਰ ਰੁੱਤ ਮਾਸ। ਰਸ ਕਸ ਭੋਜਨ ਬਿੰਜਨਾ, ਦੁਗਧ ਖੀਰ ਜਗ ਰਾਸ। ਨੇਕੀ ਬਦੀ ਖੁਸੀਆ ਘਨੀ, ਜੋਗ ਭੋਗ ਕੀ ਖਾਨ। ਰਿੱਧ ਸਿੱਧ ਚਿੰਤਾ ਸਕਲ, ਜੀਅ ਜੰਤ ਪ੍ਰਮਾਨ। ਬਿਪਤ ਸਪਤ ਅਪਦਾ ਰਚੀ, ਰਚਨਾ ਅਨਿਕ ਪ੍ਰਕਾਰ। ਬਨ ਤ੍ਰਿਨ ਪਰਬਤ ਭੂਮ ਧਰ, ਉਡਗ ਨਛੱਤਰ ਗਨਾਰ। ਸਭ ਮਹਿ ਏਕ ਨਾਰਾਇਣਾ, ਮਾਇਆ ਕੋ ਬਪ ਧਾਰ। ਪ੍ਰਤਪਾਲੇ ਬਹੁ ਜੀਅ ਜੰਤ, ਸਭ ਕੋ ਦੇਤ ਆਹਾਰ। ਮਾਧੋ ਦੋਹਰਾ। ਫੂਲ ਫਲ ਬਿਰਖਾ ਤੁਹੀ, ਤੁਹੀ ਸਭਨ ਕੀ ਸਾਰ। ਤੁਮ ਸਭ ਕੋ ਪੈਦਾ ਕਰੋ, ਤੁਮ ਹੀ ਕਰੋ ਸੰਘਾਰ। ਪੰਚਾਲ ਦੋਹਰਾ। ਜਬ ਮਾਇਆ ਹਰ ਬਪ ਧਰਿਓ, ਤਬ ਸਭ ਹੀ ਬਿਵਹਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੇ ਰੂਪ ਅਪਾਰ। ਜੁਗ ਜੁਗਾਂਤ ਸੁਨ ਧੁੰਦ ਤੇ, ਏਕ ਅਲਖ ਕਰਤਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੈ ਰੂਪ ਅਪਾਰ। ਆਨੰਦ ਦੋਹਰਾ। ਸਰਬਲੋਹ ਰੱਛਿਆ ਕਰਨ, ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ, ਲਛਮੀ ਜਾ ਕੋ ਨਾਮ। ਮੰਗਲ ਦੋਹਰਾ। ਕਰੁਣਾ ਕਰ ਸੋ ਕਿਰਪਾ ਕਰਹੁ, ਹਉ ਮਤ ਮੰਦ ਅਭਾਗ। ਦੋ ਕਰ ਜੋਰ ਬਿਨਤੀ ਕਰਤ, ਰਤੀ ਭਾਗ ਮੋਹਿ ਜਾਗ। ਕਰਮ ਰੇਖ ਮਾਇਆ ਤੁਹੀ, ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ, ਜਾਗਤ ਭਾਗ ਲਿਲਾਰ। ਆਨੰਦ ਦੋਹਰਾ। ਆਨੰਦ ਰੂਪ ਅਨਹਦ ਸਦਾ, ਅਨਦਿਨ ਅਨੰਦ ਆਨੰਦ। ਅਨੰਦ ਬਿਨੋਦ ਅਨੰਤ ਹਰ, ਅਨਹਦ ਅਨੰਦ ਗੋਬਿੰਦ। ਜੈ ਦੋਹਰਾ। ਜੈਸ ਜੈਤ ਜੈ ਕਰ ਜਈ, ਜੈ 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 ਜਗਦੀਸ਼। ਜਵਤ ਜਮੁਨ ਜਤ ਬ੍ਰਤ ਜਗਤ, ਜਗਮਗ ਜਗ ਜਹ ਈਸ। ਪਵਿੱਤਰ ਦੋਹਰਾ। ਪਰਮ ਪਵਿੱਤਰ ਪੁਨੀਤ ਪਤ, ਪੀਤੰਬਰ ਪ੍ਰਤ ਨਾਮ। ਪਾਪ ਪਰਨ ਪੂਰਨ ਪਿਤਰ, ਪੀਰ ਪਰਾ ਪਰ ਧਾਮ। ਧਰਮ ਸੋਰਠਾ। ਧਰਮ ਧਾਰ ਧਨ ਧੰਨ, ਧੰਨ ਧੰਨ ਤਰਨੀ ਧਰਾ। ਧੀਰਜ ਧਰਮ ਸੋ ਧਿਆਨ, ਧੁੰਦ ਧੂਰ ਧੀਰਕ ਧਰਾ। ਮੋਹਨ ਸੋਰਠਾ। ਮਨ ਮੋਹਨ ਮਿਹਰਵਾਨ, ਮੰਗਲ ਮਗਨ ਮਹਾਨ ਮਤ। ਮਾਧੋ ਮਦਨ ਮੁਰਾਰ, ਮਧਸੂਦਨ ਮੋਹਕ ਮਹਤ। ਚਿਤਾਨੰਦ ਸੋਰਠਾ।
ਚਿੰਤਾਮਨ ਚਿਰਕਾਲ। ਚਿੱਤ ਚੀਰ ਚੈਤਨ ਚਿੱਤ, ਚੰਚਲ ਚਪਲ ਅਚਾਲ। ਦ੍ਰਿਗ ਚਕੋਰ ਪੰਕਜ ਅਚੁੱਤ। ਛਤਰੀ ਸੋਰਠਾ। ਛਤਰੀ ਛਿਤ ਛਿਤਾਰ, ਛੀਰ ਛਿਮੋਹ ਛੇਤਰ ਸ਼ਕਤ। ਛਿਪਰ ਛੇਮ ਛੈ ਛਾਰ, ਛਾਰ ਕਰਨ ਛੁਦਰਨ ਬਿਪਤ। ਭਾਵੀ ਉਦੋਤ ਸੋਰਠਾ। ਭਾਵੀ ਭੁਗਤ ਭੰਡਾਰ, ਭੀਰ ਭੀਮ ਭੈਰਵ ਹਰਨ। ਭਵਹਾ ਭੂਤ ਭਵਾਨ, ਭਗਤ ਭਾਵ ਭਵਜਲ ਤਰਨ। ਪਾਰਸ ਸੋਰਠਾ। ਪਾਰਸ ਪਿਤਾ ਪੁਰਾਨ, ਪਰਮਾਨੰਦ ਪ੍ਰੀਤਮ ਪ੍ਰਭੂ। ਪੂਰਨ ਪੁਰਖ ਪੁਰਾਨ, ਪਾਪ ਪੁੰਜ ਗਾਰਤ ਸਭੂ। ਨਾਰਾਇਣ ਸੋਰਠਾ। ਨਾਰਾਇਣ ਨਿਰੰਕਾਰ, ਨਾਰਸਿੰਘ ਨਰ ਹਰ ਨਵਲ। ਨਿਰਬਿਕਾਰ ਨਿਰਹਾਰ, ਨੰਦ ਨੰਦਨ ਨੇਤਰ ਕਵਲ। ਗਿਰਧਾਰ ਦੋਹਰਾ। ਗਿਰਧਾਰੀ ਗੋਬਿੰਦ ਗੁਰੂ, ਗੋਵਰਧਨ ਗੋਪਾਲ। ਗੋਸਾਈ ਗੋਪੀ ਬੱਲਭ, ਗੋਪਨਾਥ ਗੋਵਾਲ। ਕਵਲ ਸੋਰਠਾ। ਕਾਰਨ ਕਰਨ ਕਰੀਮ, ਕੇਸਵ ਕਿਰਤਾਰਥ ਕਰਨ। ਕੋਮਲ ਕਮਲ ਨਵੀਨ, ਕੋਟ ਲੰਛ ਕੰਟਕ ਹਰਨ। ਖਾਲਿਕ ਸੋਰਠਾ। ਖਾਲਿਕ ਖਲਕ ਖੁਦਾਇ, ਖੈਰ ਖੂਬ ਖੁਸ਼ਹਾਲ ਖੁਸ਼। ਖਾਲਿਸ ਖਤਮ ਅਤਾਇ, ਖਾਮੇ ਖੂਨ ਖਤਾ ਬਖਸ਼। ਘਨਸਿਆਮ ਦੋਹਰਾ। ਘਟ ਘਟ ਮੈਂ ਘਨਸਿਆਮ ਜੂ, ਕਹਿਰਤ ਘਨ ਘਨ ਘੋਰ। ਜੀਅ ਜੰਤ ਚਾਤ੍ਰਿਕ ਮਯੂਰ, ਚਿਤਵਤ ਕੋਕਿਲ ਮੋਰ। ਦਇਆ ਦੋਹਰਾ। ਦੀਨ ਦਇਆਲ ਦਾਤਾ ਦਇਆ, ਦੁਖ ਦਲਿਦਰ ਦਲਦੁੰਦ। ਦ੍ਰਿਗ ਬਿਸਾਲ ਦੁਤ ਅਦਵਯੰ, ਦਿਨਕਰ ਸਬਰ ਮੁਕੰਦ। ਓਅੰ ਦੋਹਰਾ। ਓਅੰ ਵਾਸਦੇਵ ਵੇਦਨ ਵਿਦਤ, ਵਾਰ ਵਾਰ ਲਖ ਵਾਰ। ਓਰ ਨਿਬਾਹ ਵੈਰੀ ਨਹੀਂ, ਵੈਰ ਹਰਨ ਕਰਤਾਰ। ਸਹੰਸ ਮੁਖੀ ਦੋਹਰਾ। ਸਹਨਸਾਹ ਸਹਿਪਤ ਸਕਲ, ਸੰਸੈ ਸਿਹਰ ਸਿਰਾਇ। ਸੱਜਨ ਸਾਧ ਸੰਸਾ ਨਹੀਂ, ਸੀਤਲ ਸਤ ਸੁਖਦਾਇ। ਇੰਦਰਗ ਦੋਹਰਾ। ਈਸਰ ਈਸ ਇਮਾਨ ਇਕ, ਇਮਨਾਇਕ ਇਮਨਾਇ। ਇਕ ਇਕ ਈਕਾਨ ਇਸ, ਇੰਦਰ ਲਾ ਇੰਤਹਾਇ। ਝੁਰਨ ਦੋਹਰਾ। ਝੁਰਨ ਝੋਰ ਝੰਕਤ ਝਪਟ, ਝਿਮ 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 ਝੁਨਕਾਰ। ਝੀਨ ਸਬਦ ਝਾਂਜਨ ਝਰਨ, ਝਗਰਾ ਝੂਠ ਝਿੰਕਾਰ। ਟੋਟਕ ਦੋਹਰਾ। ਟੋਟ ਟੂਟ ਟੰਟਾ ਟਰਨ, ਟੀਕਾ ਸਗਲ ਸੰਸਾਰ। ਟਕ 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 ਨਿਰਖਉ ਤੁਮਹਿ, ਏਕ ਟਿਕਨ ਕਰਤਾਰ। ਠੌਰ ਠੌਰ ਠਾਕੁਰ ਠਟਿਓ, ਬਿਨ ਠਾਕੁਰ ਨਹਿ ਠਾਟ। ਠਾਕ ਠੇਕ ਸਉ ਦੂਰ ਯਹਿ, ਨਹਿ ਬਾਗਾ ਨਹਿ ਠਾਟ। ਨਿਡਰ ਦੋਹਰਾ। ਡਾਂਗਰ ਡੀਂਗਰ ਹਉ ਅਧਿਕ, ਤੁਮ ਨਿਡਰ ਡਰ ਡਾਰ। ਬਾਰ ਬਾਰ ਡੰਡੌਤ ਤੁਮ, ਤੁਹ ਜਸ ਡੰਕ ਅਪਾਰ। ਢੀਠ ਦੋਹਰਾ। ਢੋਰ ਢੀਮ ਢਾਡੀ ਢਿਮਕ, ਹਉ ਤਰ ਢਾਕ ਪਲਾਸ। ਢੇਰ ਢੀਠ ਢੁਲਕਤ ਫਿਰਤ, ਢਹਿ ਢਹਿ ਪਰਨ ਉਦਾਸ। ਛਪੈ। ਤਰੁਨ ਤਾਪ ਤਮ ਹਰਨ, ਤਾਤ ਤਿਆਗੀ ਤੀਰਥ ਤਤ। ਤਿਮਰ ਤਪਤ ਤਿਖ ਟਰਨ, ਤੋਖ ਤਪੀਅਨ ਅੰਤਰਗਤ। ਜੰਤਰ ਮੰਤਰ ਮਹਿ ਆਪ, ਆਪ ਤੋਸਤਾ ਤਕੀਆ ਛਿਤ। ਤਟ ਤੀਰਥ ਤਿਟ ਕਾਟ, ਆਪ ਆਪੇ ਤਪਸੀ ਬ੍ਰਿਤ। ਤਾਪ ਨਿਵਾਰਨ ਤਮ ਹਰਨ, ਅਘ ਨਾਸਨ ਅਮਿੱਤੋ ਜਗਤ। ਤਕੀਆ ਤਾਨ ਨਿਤਾਨ, ਮਾਨਦਾਇਕ ਛਤਰੀਨ ਪਤ। ਥੀਰਕਤ ਦੋਹਰਾ। ਥਾਨ ਥਨੰਤਰ ਰਮ ਰਹੇ, ਅਸਥਿਰ ਥੀਰ ਦਇਆਲ। ਥਕਤ ਥਕਤ ਆਏ ਪ੍ਰਭੂ, ਕਰ ਗਹਿ ਲੇਹੁ ਗੋਪਾਲ। ਮੰਗਲ ਦੋਹਰਾ। ਮੰਗਲ ਨਿਤ ਮੰਗਲ ਸਦਾ, ਮੰਗਲ ਮੰਗਲ ਭੂਪ। ਜੈ ਮੰਗਲ ਜੈ ਮੰਗਲਾ, ਸੁਭ ਮੰਗਲ ਆਨੂਪ। ਫਿਰਤ ਫਿਰਤ ਬਹੁ ਬਿਧ ਫਿਰੇ, ਫੇਰੀ ਚੁੱਕੀ ਨਾ ਫੇਰ। ਫਾਹ ਫਾਸ ਫਾਸੀ ਕਟਕ, ਜਿਨਹਿ ਕਹਿਓ ਇਕ ਬੇਰ। ਬਿਸਨ ਦੋਹਰਾ। ਬਿਸਨ ਸੋ ਵਿਆਪਕ ਸਰਬ ਮੈ, ਬਿਆਧ ਹਰਨ ਬਿਖ ਜਾਲ। ਬਾਰ ਬਾਰ ਬੰਦਤ ਚਰਨ, ਬਿਪਤ ਬਿਘਨ ਰਛਪਾਲ। ਰਾਮ ਦੋਹਰਾ। ਰਾਮ ਰਮਤ ਸਭ ਘਟ ਬਿਖੈ, ਸਭ ਮਹਿ ਰਾਮ ਰਹੀਮ। ਰਾਵ ਰੰਕ ਰਈਅਤ ਤੁਹੀ, ਰਾਵਤ ਰਾਜ ਕਰੀਮ। ਲਲਿਤ ਦੋਹਰਾ। ਲਾਲ ਗੋਪਾਲ ਦਇਆਲ ਲਾਲ, ਲਲਿਤ ਬਚਨ ਲਖ ਰੂਪ। ਲਲਿਤ ਰੰਗ ਲਲਤਾ ਲਲਾ, ਲਾਲ ਖਿਆਲ ਅਨੂਪ। ਹਰਿਆਵਲ ਦੋਹਰਾ। ਹਰ ਹੀਰਾ ਹਰਿਆਵਲਾ, ਹਰ ਹਰ ਕੀਨੋ ਜੰਗ। ਹਰਨ ਭਰਨ ਹਰ ਹਰ ਹਰੀ, ਹੇਮੰਚਲ ਹਰ ਮੰਗ। ਗਿਆਨੀ ਯਤਨ ਬਿਹੀਨ, ਗਿਆਤ ਰੂਪ ਅਨਭਉ ਸਦਾ। ਰਾਣਾ ਰਾਉ ਪ੍ਰਬੀਨ, ਅਚਲ ਅਥਾਹ ਸਦ ਸਰਬਦਾ। ਆਦਿ ਅੰਤ ਜੁਗ ਜੁਗ ਅਟਲ, ਸਰਬ ਸੋ ਵਿਆਪੀ ਦੇਵ। ਉਤਪਤ ਪਰਲੈ ਕਰਨਹਾਰ, ਮਾਇਆ ਅਲਖ ਅਭੇਵ। ਜਲ ਥਲ ਮਹੀਅਲ ਜੀਅ ਜੰਤ, ਨਭ ਮੰਡਲ ਪਾਤਾਲ। ਸਵਰਗ ਮ੍ਰਿਤ 14 ਭਵਨ, ਬਿਧਨਾ ਸੁਆਮ ਗੋਪਾਲ। ਨਾਮ ਠਾਮ ਘਟ ਘਟ ਬਿਖੈ, ਸਭ ਮਹਿ ਰਮਤ ਪ੍ਰਕਾਸ। ਅੱਖਰ ਬਾਨੀ ਸਭ ਤੁਹੀ, ਸਭ ਮੁਖ ਦੇਤ ਗਿਰਾਸ। ਦੋਹਰਾ। ਲਛਮੀ ਕੋ ਬਪ ਧਾਰ ਹਰ, ਮਾਇਆ ਕਰ ਪ੍ਰਕਾਸ। ਹਰਨ ਭਰਨ ਸਭ ਜਗਤ ਕੀ, ਸੰਤਨ ਕੀ ਸੁਖ ਰਾਸ। ਨਰਾਜ ਛੰਦ। ਅਚਲ ਅਥਾਹ ਅਗੰਮ ਕਾ ਬੇਅੰਤ ਧਿਆਨ ਧਾਰੀਐ। ਜਗਤ ਮਾਤ ਅੰਬਿਕਾ ਸੁ ਨਿਤ ਨੇਮ ਉਚਾਰੀਐ। ਅਖੰਡ ਖਿਆਲ ਖੰਡ ਕਾ ਪ੍ਰਚੰਡ ਜਾਪ ਜਾਪੀਐ। ਅਕਾਲ ਕਾਲ ਕਾਲ ਕਾ ਬੇਅੰਤ ਥਾਪ ਥਾਪੀਐ।
ਜਗਤਰ ਮਾਤ ਜਾਲਪਾ ਸੋ ਨਿਤ ਪ੍ਰਤ ਗਾਈਐ। ਅਖੰਡ ਚੰਡ ਚੰਡਕਾ ਪ੍ਰਭਾਤ ਉਠ ਧਿਆਈਐ। ਸੋ ਅਸ਼ਟ ਬਾਹੁ ਈਸਰੀ ਕਲਿਆਨ ਰੂਪ ਪੇਖੀਐ। ਚਤੁਰਭੁਜਾ ਸਿੰਘਾਸਨੀ ਅਨੰਤ ਕੈ ਬਿਸੇਖੀਐ। ਜਗਤ ਮਾਤ ਲਛਮੀ ਚਰਨ ਚਿਤ ਲਾਈਐ। ਅਨੰਤ ਰੂਪ ਮੰਗਲਾ ਬਿਸੇਖ ਕੈ ਮਨਾਈਐ। ਜਯੰਤ ਜੈਤ ਜੈ ਕਰੀ ਸੁਧਾ ਗਤੀ ਬਖਾਨੀਐ। ਕਵਲ ਨੈਣ ਕੇਸਰੀ ਸੋ ਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ। ਸੁਸੀਲ ਸਤਿ ਧਰਮ ਬ੍ਰਿਤ ਪੇਖ ਪੇਖ ਧਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ। ਅਦਾਗ ਅਦਵੈ ਆਤਮਾ ਸਦੀਵ ਸਤਿ ਚਿੱਤਯੰ। ਮੁਰਾਰ ਮੰਗਲਾ ਹਰੀ ਬਕਤਰ ਤੇ ਉਚਾਰੀਐ। ਸੁਭਾਸੁਰੀ ਬਿੰਦੇਸੁਰੀ ਸੁ ਧਿਆਏ ਪਾਪ ਟਾਰੀਐ। ਜਯੰਤ ਜਵਾਲ ਜਾਲਪਾ ਰਿਧੈ ਮਝਾਰ ਧਾਰੀਐ। ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰੀਐ। ਮੱਛ ਕਛ ਨਾਰਸਿੰਘ ਬਰਾਹ ਰੂਪ ਗਾਈਐ। ਪਰਸ ਰਾਮ ਰਾਮ ਕ੍ਰਿਸ਼ਨ ਬਾਵਨਾ ਧਿਆਈਐ। ਜਗਨਨਾਥ ਨਿਹਕਲੰਕ ਦੈਵ ਸੰਤ ਨਾਈਐ। ਅਕਾਲ ਮੂਰਤ ਸਤਿਨਾਮ ਨਾਮ ਕੋ ਰਿਝਾਈਐ। ਜਲੰ ਥਰੰ ਗਿਰੰ ਨਭੰ ਸਮਸਤ ਰੂਪ ਜਾਨੀਐ। ਸੋ ਕੀਟ ਹਸਤ ਤ੍ਰਿਣੰ ਮੇਰ ਬ੍ਰਹਮ ਹੀ ਬਖਾਨੀਐ। ਅਨੰਤ ਨਾਮ ਬੇਅੰਤ ਕੋ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲ ਕਾ ਸੋ ਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖਹੁ ਲਾਜ ਨਿਦਾਨ। ਸਤ ਸਤ ਅਨਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖਹੁ ਲਾਜ ਨਿਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸ੍ਰੀ ਸਰਬਲੋਹ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰ ਭਰਿਆ ਕਾਲ, ਦੇਗੋ ਤੇਗ ਫਤਿਹ, ਦੇਗੋ ਤੇਗ ਫਤਿਹ।